Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਆਂਗਣਵਾੜੀ ਵਰਕਰ ਯੂਨੀਅਨ ਸੀਟੂ ਵੱਲੋਂ ਇੱਕ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਜ਼ੋਰਦਾਰ ਨਾਅਰੇ ਨਾਅਰੇਬਾਜ਼ੀ ਕੀਤੀ ਪ੍ਰਸ਼ਾਸਨ ਦੇ ਖਿਲਾਫ। ਉਹਨਾਂ ਕਿਹਾ ਕਿ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਸੰਘਰਸ਼ ਜਾਰੀ ਰੱਖਾਂਗੇ ਅਤੇ ਸੰਘਰਸ਼ ਹੋਰ ਵੀ ਤੇਜ਼ ਕਰਨ ਦੀ ਚੇਤਾਵਨੀ ਦਿੱਤੀ। ਇਸ ਸਮੇਂ ਅਧਿਕਾਰੀ ਨੇ ਪ੍ਰਸ਼ਾਸਨ ਅਧਿਕਾਰੀ ਨੇ ਉਹਨਾਂ ਦੀ ਗੱਲਬਾਤ ਸੁਣੀ ਤੇ ਉਹਨਾਂ ਨੂੰ ਕੁਝ ਸਮਾਂ ਵੇਟ ਕਰਨ ਲਈ ਕਿਹਾ। ਦਿਖਾਉਂਦੇ ਹਾਂ ਤੁਹਾਨੂੰ ਪੂਰਾ ਮਾਮਲਾ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
U ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਵਾਜ਼ ਆਵਾਜ਼ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ, ਹੱਕਾਂ ਲਈ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਐਫ ਆਰ ਐਸ ਨਹੀਂ ਕਰਾਂਗੇ, ਨਹੀਂ ਕਰਾਂਗੇ। ਸਾਡੇ ਹੱਕ, ਸਾਡੇ ਹੱਕ, ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਆਪਣੇ ਆਵਾਜ਼ ਵਾਲੀ ਵਰਕਰਾਂ ਤੇ ਹੈਲਪਰ ਆਪਣੇ ਹੱਕਾਂ ਵਾਸਤੇ ਆਈ ਹੋਈ ਹੈ, ਫਿਰ ਇਹ ਗੇਟ ਬੰਦ ਕਰ ਦਿੰਦੇ ਆ। ਕਾਹਦੇ ਲਈ? ਵੀ ਅੰਦਰ ਨਾ ਵੜਨ। ਇਹ ਕੀ ਗੇਟ ਹੈ? ਅਸੀਂ ਇਹਦੇ ਉੱਤੋਂ ਦੇ ਟੱਪ ਜਾਗੇ।
ਟੱਪ ਜਾਂਗੇ।
ਪਰ ਅਸੀਂ ਫਿਰ ਵੀ ਨਰਮਾਈ ਰੱਖਦੇ ਆ ਵੀ ਚਲੋ ਆਣਗੇ, ਸਾਡੀ ਗੱਲਬਾਤ ਸੁਣਨਗੇ। ਲੇਕਿਨ ਹੁਣ ਆਪਾਂ ਨੂੰ ਦੋ ਘੰਟੇ ਹੋ ਗਏ ਬੈਠੇ ਨੂੰ, ਆਪਣੀ ਕਿਸੇ ਨੇ ਸਾਰ ਨਹੀਂ ਲਿੱਤੀ ਇੱਥੇ ਆ ਕੇ ਵੀ ਇਹ ਕੁੜੀਆਂ ਕਿਉਂ ਰੋ ਰਹੀ ਹੈ ਇੱਥੇ ਆ ਕੇ। ਦੇਖੋ, ਜੇ ਬੱਚਾ ਰੋਂਦਾ, ਮਾਂ ਤਾਂ ਹੀ ਦੁੱਧ ਦਿੰਦੀ ਹੈ ਨਾ। ਤਾਂ ਹੁਣ ਆਪਾਂ ਤਾਂ ਹੀ ਆਏ ਵੀ ਇਹ ਸਾਡੀ ਸੁਣਨ, ਪਰ ਇਹ ਸੁਣਦੇ ਨਹੀਂ ਸਾਡੀ, ਐ ਨਹੀਂ ਸੁਣਨਗੇ। ਜ਼ੋਰ ਦੀ ਪਿੱਟੋ ਇਹਨਾਂ ਨੂੰ।
ਸਰ, ਦੇਖੋ ਜੀ, ਪੰਜਾਬ ਦਾ ਦੇਖੋ ਜੀ, ਦੇਖੋ ਕਿੰਨੇ ਪਰਸੈਂਟ ਹੈ। ਅੰਮ੍ਰਿਤਸਰ, ਲੁਧਿਆਣਾ, ਜਲੰਧਰ।
ਆਹ ਫਰੀਦਕੋਟ ਦੇਖੋ,
ਨਹੀਂ,
ਫਰੀਦਕੋਟ
ਇਕਾਨਵੇਂ ਪਰਸੈਂਟ ਹੈ।
ਬਿਲਕੁਲ ਬਿਲਕੁਲ।
ਚ ਤੁਹਾਡੇ ਜੀ
ਤੁਸੀਂ ਪਹਿਲਾਂ ਇੱਕ ਮਿੰਟ ਗੱਲ ਸੁਣੋ। ਮੈਂ ਜਿਹੜੀ ਨਹੀਂ ਜਿਹੜੀ ਗੱਲ
ਪੰਜਾਬ ਇਹਨਾਂ ਆ ਵੀ ਦੇਖੋ ਜੀ, ਸਾਰੇ ਪੂਰੇ
ਸਰ,
ਸਰ ਜੇ
ਪੰਜਾਬ 'ਚ ਕੰਮ ਹੁੰਦਾ ਪਿਆ।
ਉਹ ਅਸੀਂ ਦੇਖ ਲਿਆ।
ਸਰ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਪਹਿਲਾਂ ਉਹ ਸੁਣੋ।
ਉਹ
ਕਿੰਨੇ ਪਰਸੈਂਟ ਹੈ?
ਇਕਾਹਠ ਪੁਆਇੰਟ ਇੱਕ ਸੌ ਪੈਂਤੀ ਪਰਸੈਂਟ।
ਨੀਚੇ ਵਾਲਾ ਦਾ, ਇਹਨਾਂ ਦਾ ਸੱਠ ਪਰਸੈਂਟ ਹੈ।
ਹਾਂਜੀ, ਇਹ ਸਾਰਿਆਂ ਨੂੰ ਮੈਡਮ ਆਪਾਂ ਫਿਰ ਬਠਿੰਡਾ ਗਿਆਰ੍ਹਵੇਂ ਨੰਬਰ ਤੇ ਹੁਣ।
ਇੱਕ ਮਿੰਟ, ਬਠਿੰਡਾ ਹੈ ਨਾ ਗਿਆਰ੍ਹਵੇਂ ਤੇ, ਆਹ ਕਿੰਨੇ ਤੇ ਲਾਸਟ ਤੇ ਹੈ ਨਾ?
ਹਾਂਜੀ, ਇਹਨਾਂ ਨੂੰ ਵੀ ਮੈਡਮ, ਇਹਨਾਂ ਨੂੰ ਵੀ ਉੱਤੇ ਚੱਲ ਰਹੇ ਡੀ ਕਿਹੜੀ
ਪਰ ਇਹਨਾਂ ਦੇ ਪੇ ਸਾਰਿਆਂ ਦੀ ਬਣੀ ਨਾ, ਸਾਡੀ ਕਿਉਂ ਰੋਕਿਆ ਗਿਆ ਮਾਨ ਭੱਤਾ? ਦੱਸੋ ਕਿੱਥੇ ਰੁਕਿਆ ਇਹਨਾਂ ਤਿੰਨਾਂ ਚੋਂ?
ਨਹੀਂ, ਮੈਂ ਤੁਹਾਨੂੰ ਇੱਕ ਮਹੀਨਾ ਪਹਿਲਾਂ ਕਿਹਾ ਸੀ ਨਾ, ਜਦੋਂ ਮੈਨੂੰ ਉੱਤੋਂ ਡਾਇਰੈਕਸ਼ਨ ਆਇਆ ਜੀ, ਸਾਡਾ ਇੱਕ ਐਸਐਨਪੀ ਡਿਸਟ੍ਰੀਬਿਊਟ ਕਰਨੇ ਆ ਨਾ, ਹੁਣ ਆਧਾਰ ਆਥੈਂਟੀਕੇਸ਼ਨ ਇੱਕ ਫੇਸ਼ੀਅਲ ਰਿਕੋਗਨਾਈਜੇਸ਼ਨ ਸ਼ੁਰੂ ਹੋ ਗਿਆ।
ਜੀ
ਮਾਈਕ ਲਾ ਲਾ।
ਕਿਸੇ ਵੀ ਬੈਨੀਫੀਸ਼ੀਅਰੀ ਨੂੰ ਜੇ ਅਸੀਂ ਰਾਸ਼ਨ ਦੇਣਾ, ਡਾਟਾ ਆਨਲਾਈਨ ਅਪਡੇਟ ਹੁੰਦਾ ਤੇ ਹੁੰਦਾ ਇੱਕ ਇਸ਼ੂ ਬਣਦਾ ਪਿਆ ਵੀ ਬਠਿੰਡਾ ਬਹੁਤ ਪਿੱਛੇ ਚੱਲਦਾ ਪਿਆ। ਉਹਦੇ ਲਈ ਅਸੀਂ ਵਰਕਰਸ ਨੂੰ ਬਾਰ-ਬਾਰ ਬੇਨਤੀ ਕੀਤੀ ਹੈ ਵੀ ਉਹ ਕੰਮ ਦੇ ਵਿੱਚ ਇੰਪਰੂਵਮੈਂਟ ਲਿਆਈ ਜਾਵੇ ਤੇ ਡਿਪਾਰਟਮੈਂਟ ਵੱਲੋਂ ਸਾਨੂੰ ਡਾਇਰੈਕਸ਼ਨ ਹੋਈ ਸੀ, ਜੇ ਕੋਈ ਨਹੀਂ ਕੰਮ ਕਰਦਾ ਉਹਨਾਂ ਦੀਆਂ ਤੁਸੀਂ ਦੋ ਤਿੰਨ ਉਹਨਾਂ ਨੂੰ ਲੈਟਰਸ ਵਗੈਰਾ ਕੱਢੋ, ਸੈਲਰੀਜ਼ ਉਹਨਾਂ ਦੀ ਰਿਡਕਟ ਕਰੋ, ਇੱਕ ਵਾਰ ਰੋਕੋ। ਜੇ ਕੰਮ ਕਰਦੇ ਆ ਉਹ ਰੀਕੰਟੀਨਿਊ ਅਸੀਂ ਕਰ ਦਾਂਗੇ। ਤੇ ਨਾ ਹਾਂਜੀ, ਹੁਣ ਤੁਸੀਂ ਦੱਸੋ ਮੇਰੀ ਤਾਂ
ਤਕਰੀਬਨ ਕਿੰਨੇ ਕੁ ਜਣਿਆਂ ਦੀ ਰੋਕੀ ਗਈ ਹੈ ਜੀ?
ਇਹ ਦੇਖੋ ਜੀ, ਤੇਰਾਂ ਸੌ ਬਾਨਵੇਂ ਸਾਡੇ ਕੋਲ ਸੈਂਟਰ ਆ, ਉਹਨੇ ਕਿ ਵਰਕਰਸ ਹੈ ਦਸ ਤੋਂ ਪੰਦਰਾਂ ਪਰਸੈਂਟ ਹੈ। ਦੋ ਤਿੰਨ ਯੂਨੀਅਨ ਸਾਨੂੰ ਸਪੋਰਟ ਨਹੀਂ ਕਰ ਰਹੀਆਂ, ਉਹਨਾਂ ਦੀ ਫੋਰ ਦਾ ਟੈਂਪਰੇਰੀ ਟਾਈਮ ਲਈ ਅਸੀਂ ਸੈਲਰੀ ਰੋਕੀ ਹੈ। ਜੇ ਦੋ ਦਿਨਾਂ 'ਚ ਸਾਨੂੰ ਕੰਮ ਕਰਕੇ ਦਿੰਦੇ, ਅਸੀਂ ਪਵਾ ਦਿੰਦੇ ਹਾਂ, ਸਾਨੂੰ ਕੋਈ ਇਸ਼ੂ ਨਹੀਂ।
ਸਰ ਕੰਮ ਕਰਨ ਸਰ ਕੰਮ ਕਰਨ ਦਾ ਮਸਲਾ ਤਾਂ ਇਹ ਹੈ ਨਾ ਵੀ ਤੁਸੀਂ ਸਾਨੂੰ ਬਿਨਾਂ ਹਥਿਆਰਾਂ ਤੋਂ ਸਾਥੋਂ ਲੜਾਈ ਕਰਾ ਰਹੇ ਹੈ।
ਹਾਂਜੀ, ਨਹੀਂ ਜਦੋਂ ਸਾਰਾ ਮੈਡਮ ਹਰੇਕ ਜਦੋਂ ਮੋਬਾਈਲ ਦੇਖੋ ਇੱਕ ਸਟੇਟ ਦਾ ਇਸ਼ੂ ਹੈ, ਜੇ ਤੇ ਮੇਰੇ ਹੱਥ 'ਚ ਹੈ ਮੈਂ ਦਵਾ ਦਿੰਦਾ।
ਸਾਨੂੰ ਤੁਸੀਂ ਮੋਬਾਈਲ ਦਿਓ ਜਦੋਂ ਸਾਡਾ ਦੋ ਵਾਰ ਪੈਸਾ ਆ ਚੁੱਕਾ ਹੈ ਜੀ।
ਹੁਣ ਉਹਦੇ ਟੈਂਡਰ ਵਗੈਰਾ ਚੱਲਦੇ ਪਏ ਆ, ਪ੍ਰੋਕਿਉਰਮੈਂਟ ਹੈ, ਤੁਹਾਨੂੰ ਪਤਾ ਪੰਜਾਬ ਲੈਵਲ ਦੀ ਪ੍ਰੋਕਿਉਰਮੈਂਟ ਹੈ, ਟਾਈਮ ਲੱਗਦਾ, ਅਲੱਗ-ਅਲੱਗ ਗਾਈਡਲਾਈਨਸ ਹੈ, ਟੈਕਨੀਕਲ ਬਿਡ ਤੇ ਚੱਲਦਾ ਪਿਆ। ਟੈਕਨੀਕਲੀ ਜਦੋਂ ਸਿਸਟਮ ਹੋ ਗਿਆ, ਅੱਗੇ ਉਹ ਕੰਟੀਨਿਊ ਹੋ ਜਾਊਗਾ ਵਿਦ ਇਨ ਦੋ ਔਰ ਤਿੰਨ ਮਹੀਨਿਆਂ ਦਾ ਮੈਕਸਿਮਮ ਟਾਈਮ ਹੈ, ਉਹ ਵੀ ਤੁਹਾਨੂੰ ਮੈਂ ਦੱਸਿਆ।
ਸਰ ਛੇ ਸਾਲ ਹੋ ਗਏ, ਸਰ ਛੇ ਸਾਲ ਹੋ ਗਏ ਜੀ।
ਨਹੀਂ, ਮੇਰੇ ਨਾਲ ਹੁਣ ਦੀ ਗੱਲ ਕਰੋ ਤੁਸੀਂ।
ਹਾਂਜੀ, ਫਿਰ ਹੁਣ ਦੀ ਉਹੀ ਕਰ ਰਹੇ ਆ
ਦੇਖੋ, ਮੈਂ ਤੁਹਾਨੂੰ ਹੁਣ ਪ੍ਰੈਜ਼ੈਂਟ ਸਿਚੁਏਸ਼ਨ ਦੱਸ
ਦੂਜੀ ਸਟੇਟਾਂ 'ਚ ਦੋ ਵਾਰ ਆ ਲਏ ਜੀ,
ਜੀ। ਬਾਕੀ ਸਟੇਟਾਂ ਦੇ ਵਿੱਚ ਦੇਖੋ, ਬਾਕੀ ਜ਼ਿਲ੍ਹਿਆਂ ਦੇ ਵਿੱਚ ਤਿੰਨ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚ ਬੱਤੀ ਪੱਚੀ ਛੱਬੀ ਪਰਸੈਂਟ ਤਿੰਨ ਜ਼ਿਲ੍ਹਿਆਂ 'ਚ ਕੰਮ ਹੋਇਆ, ਉੱਥੇ ਸਾਰਿਆਂ ਦੀ ਸੈਲਰੀ ਪਈ ਹੈ ਤੇ ਬਠਿੰਡਾ ਫੇਰ ਵੀ ਸੱਠ ਪਰਸੈਂਟ ਕਰੀ ਬੈਠਾ, ਤਾਂ ਫੇਰ ਸਾਡੀ
ਇਹ ਦੇਖੋ ਇਹ ਸਟੇਟ ਲੈਵਲ ਦਾ।
ਫਿਰ ਵੀ
ਸੈਲਰੀ ਕਿਉਂ ਰੋਕੀ ਗਈ?
ਦੇਖੋ, ਮੈਂ ਬਾਕੀ ਡਿਸਟ੍ਰਿਕਟਸ ਨਾਲ ਕੁਛ ਨਹੀਂ, ਮੈਂ ਸਿਰਫ ਬਠਿੰਡੇ ਦੀ ਮਤਲਬ ਰਿਸਪੌਂਸਿਬਿਲਟੀ ਲੈਣਾ, ਮੈਂ ਬਠਿੰਡੇ ਨੂੰ ਅਪ ਕਰਨਾ। ਜੇ ਬਾਕੀ ਚਾਰ ਪੰਜ ਜ਼ਿਲ੍ਹੇ ਦੇਖੋ ਸੱਤਰ ਪਰਸੈਂਟ ਤੋਂ ਉੱਤਰ ਕਰ ਰਹੇ ਆ, ਫਿਰ ਆਪਾਂ ਨੂੰ ਕੀ ਪ੍ਰੋਬਲਮ ਹੈ? ਵੀ ਜੇ ਨਹੀਂ ਹਦਾਇਤ ਉਹਨੂੰ ਨਹੀਂ ਲੈ ਲਏ ਐਕਸ਼ਨ ਕੋ ਮੈਂ ਲੈ ਰਿਹਾ, ਮੈਨੂੰ ਕੰਮ ਤੱਕ ਮਤਲਬ ਹੈ, ਮੈਂ ਕੰਮ ਲੈਣਾ ਤੁਹਾਡੇ
ਸਰ ਹਦਾਇਤ ਤਾਂ ਸਾਰਿਆਂ ਨੂੰ ਇੱਕੋ ਹੈ ਨਾ। ਹਾਂਜੀ
ਕਿੰਨੇ ਟਾਈਮ ਤੱਕ ਇਹਨਾਂ ਦੀ ਮੰਗਾਂ ਦਾ ਹੱਲ ਹੋ ਜਾਏਗਾ?
ਤੋਂ। ਦੇਖੋ ਇਹਨਾਂ ਦਾ ਦੇਖੋ ਕੱਲਾ ਫੋਨ ਦੀ ਹੈਗੀ ਹੈ, ਫੋਨ ਇਹਨਾਂ ਦਾ ਦੋ ਤੋਂ ਤਿੰਨ ਮਹੀਨਿਆਂ ਦਾ ਰੀਚਾਰਜ।
ਸਰ, ਕੰਮ ਕਰਾਂਗੇ ਸਾਨੂੰ ਰਿਚਾਰਜ ਵੀ ਸਰ ਇੱਕ ਸੌ ਛਿਆਹਠ ਰੁਪਏ ਹੈ, ਕੀ ਆਉਂਦਾ ਹੈ ਇੱਕ ਸੌ ਛਿਆਹਠ?
ਦੇਖੋ ਹੁਣ ਤਿੰਨ ਮਹੀਨਿਆਂ ਤਿੰਨ ਮਹੀਨਿਆਂ ਦਾ ਰੀਚਾਰਜ ਹੈ, ਅੱਗੇ ਤਾਂ ਇਹਨਾਂ ਨੂੰ ਉਹ ਵੀ ਨਹੀਂ ਮਿਲਦਾ ਸੀ, ਹੁਣ ਗਵਰਨਮੈਂਟ ਵੱਲੋਂ ਇੱਕ ਸੌ ਸੱਠ ਕੁ ਰੁਪਏ ਇਹਨਾਂ ਨੂੰ ਪ੍ਰਤੀ ਮਹੀਨਾ, ਅਗਸਤ ਤੱਕ ਇਹਨਾਂ ਨੂੰ ਅਸੀਂ ਇਕੱਠੇ ਪਵਾ ਦਿੰਦੇ ਹਾਂ।
ਇੱਕ ਸੌ ਸੱਠ ਰੁਪਏ ਦਾ ਰਿਚਾਰਜ।
ਸਰ ਅਸੀਂ ਤੁਹਾਡੀ ਗੱਲ ਤੋਂ ਐਗਰੀ ਹੈ।
ਹਾਂਜੀ,
ਜਦੋਂ ਤੁਸੀਂ ਸਾਡੀ ਵਰਕਰਾਂ ਨੂੰ ਫੋਨ ਦੇ ਦੋਗੇ ਔਰ ਕੁੜੀਆਂ ਜਦੋਂ ਕੰਮ ਨਾ ਕਰਨਗੀਆਂ, ਫਿਰ ਤੁਸੀਂ ਸਾਡੇ ਤੇ ਤਨਖਾਹ ਰੋਕ ਸਕਦੇ ਹੋ।
ਨਹੀਂ ਨਹੀਂ ਉਹ ਮੈਡਮ ਡਾਇਰੈਕਟਰੇਟ ਲੈਵਲ ਤੇ ਤੁਸੀਂ ਗੱਲ ਕਰੋ, ਉਹ ਮੇਰੇ ਹੱਥ 'ਚ ਨਹੀਂ ਹੈ, ਉਹ ਮੇਰੇ ਹੱਥ 'ਚ ਨਹੀਂ ਹੈ।
ਜੇ ਸਾਡੇ ਕੋਲੇ ਫੋਨ ਹੈ ਨਹੀਂ ਤਾਂ ਹੁਣ ਅਸੀਂ ਸਾਡੀ ਹਾਂ ਵੀ ਅਸੀਂ ਜਦ ਤੱਕ ਫੋਨ ਨਹੀਂ ਮਿਲੇਗਾ ਕੰਮ ਨਹੀਂ ਕਰਾਂਗੇ।
ਮੈਂ ਡਾਇਰੈਕਟਰੇਟ ਦੇਖੋ ਆਪਾਂ ਜਦੋਂ ਪਹਿਲਾਂ ਮਿਲੇ ਉਹੀ ਤੋਂ ਤੁਹਾਨੂੰ ਮੈਂ ਇਹੀ ਡਾਇਰੈਕਸ਼ਨ ਦਿੱਤੀ ਸੀ ਵੀ ਤੁਸੀਂ ਡਾਇਰੈਕਟਰੇਟ ਲੈਵਲ ਤੇ ਗੱਲ ਕਰੋ, ਮੈਨੂੰ ਜੋ ਡਾਇਰੈਕਸ਼ਨ ਹੈ ਮੈਂ ਕੰਮ ਲੈਣਾ ਤੁਹਾਡੇ ਤੋਂ, ਕੋਈ ਫੋਰਸਫੁਲੀ ਨਹੀਂ। ਜਦੋਂ ਸਾਰਾ ਪੰਜਾਬ ਕਰਦਾ ਪਿਆ ਦੋ ਚਾਰ ਜ਼ਿਲ੍ਹੇ ਛੱਡ ਕੇ, ਫਿਰ ਆਪਾਂ ਨੂੰ ਕੀ ਪ੍ਰੋਬਲਮ ਹੈ?
ਸਰ ਤੁਸੀਂ ਸਾਡੀ ਮੰਗਾਂ ਉੱਪਰ ਤੱਕ ਪਹੁੰਚਾ ਸਕਦੇ ਹੋ ਜੀ।
ਨਹੀਂ, ਮੈਂ ਤੇ ਲੈ ਕੇ ਜਾਣਾ, ਦੇਖੋ ਮੈਂ ਜਿੱਥੇ ਤੱਕ ਹੁਣ ਤੁਸੀਂ ਆਪ ਵੀ ਹੁਣ ਆਹ ਵਾਲੇ ਕੰਮ 'ਚ ਦੇਖੋ ਮੇਰੇ ਆਪਦੇ ਹੱਥ ਖੜੇ ਆ, ਹੁਣ ਮੈਨੂੰ ਤੇ ਕੰਮ ਕੀ ਹੈ ਅੱਗੋਂ ਜੋ ਮੇਰੀ ਰਿਸਪੌਂਸਿਬਿਲਟੀ ਲਾਈ ਹੈ ਮੈਂ ਉਹ ਪੂਰੀ ਕਰਦਾ।
ਹਾਂ, ਜੇ ਤੁਸੀਂ ਦੱਸੋਗੇ ਵੀ ਉਹ ਕੰਮ ਨਹੀਂ ਕਰ ਰਹੇ ਤਾਂ ਸਰਕਾਰ ਆਪਣੇ ਆਪ ਹੀ ਝੁਕੂਗੀ ਜੀ।
ਠੀਕ ਹੈ, ਜਦੋਂ ਜਾਂਦੇ ਆ ਨਾ ਸਾਰੇ ਵਰਕਰਸ ਕੰਮ ਕਰਦੇ ਪਏ ਆ, ਫੋਨ ਤੁਹਾਡੇ ਕੋਲ ਅੱਸੀ ਪਰਸੈਂਟ ਤੇ ਸਮਾਰਟਫੋਨ ਸਾਰਿਆਂ ਕੋਲ ਹੈਗੇ ਹੀ ਆ।
ਸਰ ਵਰਕਰ ਨਹੀਂ ਕਰਦੇ ਜੀ, ਸੁਪਰਵਾਈਜ਼ਰ ਜਾ ਕੇ ਸੈਂਟਰ 'ਚ ਕੰਮ ਕਰਿਆ ਹੁੰਦੀਆਂ
ਵਰਕਰ ਨਹੀਂ ਕਰ ਰਹੇ ਜੀ, ਮੈਡਮਾਂ ਕਰਕੇ ਜਾਂਦੇ ਆ ਸੁਪਰਵਾਈਜ਼ਰ।
ਨਹੀਂ, ਮੈਂ ਤੇ ਇੱਕ ਦੋ ਸੁਪਰਵਾਈਜ਼ਰ ਆ, ਉਹਨਾਂ ਨੂੰ ਮੈਂ ਅੱਗੇ ਸ਼ੋਅ ਕੋਜ਼ ਕਰਨ ਲੱਗਾ ਜਿਹੜੇ ਕੋਈ ਉਹ ਕਰ ਰਿਹਾ ਤੁਹਾਡਾ ਕੰਮ।
ਸਰ, ਹਾਂਜੀ, ਉਹਨਾਂ ਦੀ ਸੈਲਰੀ ਰੋਕੋ, ਸਾਡੀ ਕਿਉਂ ਰੋਕੀ ਹੈ ਜਿਹੜੀਆਂ ਅਸੀਂ ਹੈ ਹੀ ਇਹ ਕੰਮ ਦੂਜੇ ਕਿਹੜਾ ਕਰ ਰਹੇ ਸੀ?
ਠੀਕ ਹੈ ਮੈਮ, ਤੁਸੀਂ ਕੰਮ ਨਹੀਂ ਕਰ ਰਹੇ ਤਾਂ ਸੈਲਰੀ ਰੁਕੀ ਹੈ। ਦੇਖੋ ਹੁਣ ਜਦੋਂ ਸਾਰਾ ਕਰ ਰਹੇ ਮੈਡਮ, ਤੁਸੀਂ ਦੱਸੋ ਫਿਰ ਸਾਰਿਆਂ ਦੀ ਕਿਉਂ ਨਹੀਂ ਰੁਕੀ?
ਦੂਜਿਆਂ ਦੇ ਵੀ ਸੁਪਰਵਾਈਜ਼ਰਾਂ ਕਰਕੇ ਆਈਆਂ ਜੀ, ਇੱਕ ਸੌ ਨੌ ਵਾਰ ਪਾਓ ਅੱਗੇ। ਸਰ ਦੇਖੋ, ਇਹੋ ਜਿਹਾ ਗਰੀਬ
ਹੁਣ ਜਲਾਲ 'ਚ ਚਾਰ ਕੁੜੀਆਂ ਦੀ ਰੁਕੀ ਹੈ ਸਰ।
ਤੇਰਾਂ ਤੋਂ ਬਾਨਵੇਂ ਜਣੇ ਆ ਸਾਡੇ ਕੋਲ, ਉਹਨਾਂ ਦੀ ਕਿਉਂ ਨਹੀਂ ਰੁਕੀ?
ਬਹੁਤ ਗਰੀਬ ਲੋਕ ਆ ਜੀ ਜਿਨ੍ਹਾਂ ਕੋਲੇ ਹੈ ਹੀ ਨਹੀਂ ਫੋਨ ਵੀ ਹੈ ਨੀ।
ਮੈਡਮ, ਮੈਂ ਦੋ ਦਿਨਾਂ 'ਚ ਤੁਹਾਡੀ ਸੈਲਰੀ ਪਾ ਦਿੰਦਾ, ਮੈਨੂੰ ਬਸ ਤੁਸੀਂ ਕੰਮ ਕਰਕੇ ਦੇ ਦਿਓ, ਠੀਕ ਹੈ?
ਜਿਨ੍ਹਾਂ ਕੋਲ ਫੋਨ ਹੈ ਨਹੀਂ ਜੀ, ਬਹੁਤ ਲੋਕ ਇਹੋ ਜਿਹੇ ਆ, ਬਹੁਤ
ਫੋਨ ਹੈ ਨਹੀਂ ਜੀ ਸਾਡੇ ਕੋਲ।
ਚਲੋ ਦਸ ਪਰਸੈਂਟ ਮੈਂ ਮੰਨ ਲਿਆ, ਚਾਲੀ ਪੰਤਾਲੀ ਪਰਸੈਂਟ ਤੋਂ ਆਪਾਂ ਸੱਤਰ ਅੱਸੀ ਤੇ ਤਾਂ ਆਈਏ ਇੱਕ ਵਾਰ।
ਲੋਕ। ਹਾਂਜੀ
ਮੈਂ ਤੁਹਾਨੂੰ ਐ ਨਹੀਂ ਕਹਿੰਦਾ, ਸੈਲਰੀ ਮੈਂ ਤੁਹਾਡੀ ਦੋ ਦਿਨਾਂ 'ਚ ਪਾ ਦੂੰ।
ਸਰ, ਉਦੋਂ ਕਹਿੰਦੇ ਸੀ ਵੀ ਸੱਠ ਪਰਸੈਂਟ ਕੰਮ ਹੋ ਜੇ ਅਸੀਂ ਪਾ ਦਾਂਗੇ, ਹੁਣ ਸੱਠ ਪਰਸੈਂਟ ਕੰਮ ਹੋ ਗਿਆ, ਹੁਣ ਤੁਸੀਂ ਕਹਿੰਦੇ ਵੀ ਅੱਸੀ ਤੱਕ ਆ ਜੇ, ਵੀ ਧੀਰੇ ਧੀਰੇ ਸਰ ਵੀ ਵੱਧਦੇ ਜਾ ਰਹੇ ਆ।
ਮੈਂ ਅੱਜ ਮੈਂ ਰਿਪੋਰਟ ਲੈ ਲੈਣਾ। ਨਹੀਂ ਨਹੀਂ ਨਹੀਂ, ਧੀਰੇ ਕਰ ਰਿਹਾ, ਫਿਰ ਮੈਂ ਇੱਕ ਜਣੇ ਨੂੰ ਕਿੱਦਾਂ ਇਗਨੋਰ ਕਰਾਂ, ਦੱਸੋ?
ਸਰ, ਹੁਣ ਜੋ ਉਹਨਾਂ
ਸਰ, ਉਹਦੇ 'ਚ ਬਹੁਤ ਸਾਰੇ ਕੰਮ ਹੁੰਦੇ ਆ, ਡੇਢ ਜੀ ਬੀ ਫੋਨ ਮਿਲਦਾ ਹੈ, ਨੈਟ ਵੀ ਨਹੀਂ ਮਿਲਦਾ ਜੀ, ਡੇਢ ਜੀ ਬੀ ਆਉਂਦਾ ਡੇਲੀ ਦਾ।
ਮੈਡਮ, ਆਪਾਂ ਤੇ ਬਾਰਾਂ ਇੱਕ ਵਜੇ ਤੱਕ ਕੰਮ ਕਰਨਾ ਨਾ, ਉਸ ਤੋਂ ਬਾਅਦ ਬਾਰਾਂ ਵਜੇ ਤੱਕ ਤੁਸੀਂ ਬਹਿਣਾ। ਸੈਲਰੀ ਦੇਖੋ ਮੈਂ ਤੁਹਾਡੀ ਪਾ ਦਿੰਦਾ, ਠੀਕ ਹੈ, ਮੈਨੂੰ ਕੋਈ ਇਸ਼ੂ ਨਹੀਂ, ਪਰ ਮੈਨੂੰ ਰੀਚਾਰਜ ਤੁਹਾਡਾ ਅਗਸਤ ਤੱਕ ਦਾ ਆਇਆ ਹੋਇਆ, ਮੈਂ ਚੈੱਕ
ਹਾਂ,
ਡੇਢ ਸੌ ਰੁਪਏ ਨਾਲ ਕੀ ਆਉਂਦਾ ਜੀ, ਦੱਸੋ?
ਕੀਤਾ।
ਡੇਢ ਸੌ ਰੁਪਏ 'ਚ
ਡੇਢ ਸੌ ਤਿੰਨ ਮਹੀਨਿਆਂ ਦਾ ਕਿੰਨਾ ਬਣ ਗਿਆ? ਸਾਢੇ ਚਾਰ ਸੌ ਬਣਦਾ।
ਹਾਂ, ਤੇ ਫਿਰ ਉਹ ਇੱਕ ਮਹੀਨਾ ਹੀ ਚੱਲੂ ਜੀ। ਇੱਕ ਮਹੀਨਾ ਹੀ ਚੱਲੂਗਾ
ਇੱਕ ਮਹੀਨਾ
ਮੈਡਮ, ਤਿੰਨ ਮਹੀਨੇ ਚੱਲੂਗਾ, ਇੱਕ ਮਹੀਨੇ ਕਿਉਂ ਚੱਲਣਾ? ਤਿੰਨ ਮਹੀਨਿਆਂ ਦਾ ਸਾਢੇ ਚਾਰ ਸੌ ਹੈ, ਤਿੰਨ ਮਹੀਨਿਆਂ ਦਾ ਹੀ ਬੈਕ ਹੈ।
ਸਰ ਡੇਢ ਜੀ ਬੀ ਮਿਲਦਾ ਹੈ ਜੀ, ਡੇਢ ਜੀ ਬੀ ਮਿਲਦਾ ਹੈ ਜੀ ਡੇਲੀ ਦਾ।
ਹੁਣ ਦੇਖੋ, ਕਿਤੇ ਤਾਂ ਤੁਹਾਡੇ ਕੋਲ ਕੁਛ ਨਹੀਂ ਆ ਰਿਹਾ, ਹੁਣ ਚਾਲੀ ਪੰਜਾਹ ਰੁਪਏ ਦਾ ਆਪਾਂ ਆਪਦੀ ਸੈਲਰੀ ਚੋਂ ਕਈ ਵਾਰ ਸਾਨੂੰ ਵੀ ਖਰਚੇ ਕਰਨੇ ਪੈਂਦੇ।
ਚਾਲੀ ਪੰਜਾਹ ਨਹੀਂ ਜੀ, ਚਾਰ ਸੌ ਤੋਂ ਘੱਟ ਕੋਈ ਰਿਚਾਰਜ ਹੀ ਨਹੀਂ ਪੈਂਦਾ ਮਹੀਨੇ ਦਾ।
ਫਿਰ ਸਾਢੇ ਚਾਰ ਸੌ ਤਿੰਨ ਮਹੀਨਿਆਂ ਦਾ ਹੁੰਦਾ, ਇਹ ਮੰਨਦੇ ਤੁਸੀਂ ਛੇ ਸੱਤ ਸੌ ਦਾ ਲਾ ਲਓ ਤਿੰਨ ਮਹੀਨਿਆਂ ਦਾ।
ਤੁਸੀਂ ਵੀ ਤਾਂ ਕਰਵਾਉਣੀ ਹੋ ਰਿਚਾਰਜ। ਹਾਂਜੀ, ਨੌ ਸੌ ਦਾ ਬਣਦਾ ਜੀ।
ਚਲੋ ਉਹ ਵੀ ਮੈਂ ਲਿਖ ਕੇ ਰਿਕੁਐਸਟ ਕਰਦਾ ਡਿਪਾਰਟਮੈਂਟ ਨੂੰ, ਬਟ ਇੱਕ ਫੋਰ ਦਾ ਟਾਈਮਿੰਗ ਮੈਂ ਸੈਲਰੀ ਪਵਾ ਦਿੰਦਾ ਤੁਹਾਡੀ, ਪਰ ਕੰਮ ਕਰੋ ਸਾਰੇ, ਠੀਕ ਹੈ?
ਇੱਕ ਸਰ ਜਿਹੜਾ ਬਕਾਇਆ ਰੁਕਾ ਹੋਇਆ ਉਹ ਤੋਂ ਪਵਾ ਦਿਓ, ਪਰ ਉਹਨਾਂ ਦੀ ਜਿਹੜੀ ਸਮੱਸਿਆ ਉਹਨਾਂ ਦੇ ਕੋਈ ਦ- ਹੱਲ ਨਹੀਂ ਕੀਤਾ ਜਾਂਦਾ, ਨਾ ਉਹਨਾਂ ਤੇ ਧਿਆਨ ਦਿੱਤਾ ਜਾਂਦਾ। ਸਿਰਫ ਇਹ ਦੇਖ ਲੈਂਦੇ ਵੀ ਆਂਗਣਵਾੜੀ ਵਰਕਰ ਹੈਲਪਰ ਕੰਮ ਨਹੀਂ ਕਰ ਰਹੀ, ਇਹ ਸਭ ਨੂੰ ਦਿਖ ਰਿਹਾ ਹੈ, ਪਰ ਇਹ ਨਹੀਂ ਦਿਖ ਰਿਹਾ ਵੀ ਆਂਗਣਵਾੜੀ ਵਰਕਰ ਤੇ ਹੈਲਪਰ ਕੰਮ ਕਿਉਂ ਨਹੀਂ ਕਰ ਰਹੀ, ਉਹਦੀ ਕੀ ਮਜਬੂਰੀ ਹੈ। ਉਸ ਮਜਬੂਰੀ ਨੂੰ ਦੇਖਣ ਦੀ ਬਜਾਏ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਤੁਸੀਂ ਐਫ ਆਰ ਐਸ ਦਾ ਕੰਮ ਕਰਨਾ ਪਊਗਾ, ਉਹਦੇ ਵਾਸਤੇ ਸਾਡੀ ਤਨਖਾਹਾਂ ਰੋਕੀ ਜਾਂਦੀਆਂ।
ਹੁਣ ਇਹਨਾਂ ਨੇ ਤਿੰਨ ਮਹੀਨੇ ਦਾ ਕਿਹਾ ਵੀ ਅਸੀਂ ਸੈਲਰੀ ਵੀ ਪਵਾਵਾਂਗੇ, ਨਾਲੇ ਸਾਨੂੰ ਕੰਮ ਕਰਕੇ ਦਿਖਾਓ।
ਸੈਲਰੀ ਤੋਂ ਦੋ ਦਿਨਾਂ।
ਇਸ ਇਸ ਦੇ ਫੈਸਲੇ ਤੇ ਸੰਤੁਸ਼ਟ।
ਅਸੀਂ ਸਰ ਇਹ ਨਹੀਂ ਕਹਿੰਦੇ ਵੀ ਕੰਮ ਨਹੀਂ ਕਰਾਂਗੇ, ਅਸੀਂ ਸਿਰਫ ਕੰਮ ਇਸ ਲਈ ਰੋਕਿਆ ਹੈ ਕਿ ਵੀ ਸਰਕਾਰ ਸਾਡੀ ਮੰਗਾਂ ਨੂੰ ਮੰਨ ਲੇ। ਜਿਹੜੇ ਫੋਨ ਦੇ ਵਾਅਦੇ ਕੀਤੇ ਸੀ ਉਹ ਦੂਜੀ ਤੀਜੀ ਵਾਰ ਫੋਨ ਆ ਚੁੱਕਿਆ ਹੋਰ ਸਟੇਟਾਂ 'ਚ, ਸਿਰਫ ਇੱਕ ਪੰਜਾਬ ਦੇ ਹੈ ਵੀ ਜਿਹੜਾ ਇੱਕ ਵਾਰ ਵੀ ਫੋਨ ਨਹੀਂ ਦਿੱਤਾ ਗਿਆ ਆਂਗਣਵਾੜੀ ਵਰਕਰ ਨੂੰ। ਇਸ ਕਰਕੇ ਅਸੀਂ ਇਹ ਕਹਿੰਦੇ ਵੀ ਜਿਹੜਾ ਇੱਕ ਸੌ ਛਿਆਹਠ ਰੁਪਏ ਜਿਹੜਾ ਰਿਚਾਰਜ ਹੁੰਦਾ ਉਹਦੇ 'ਚ ਦੇਖੋ ਇੱਕ ਸੌ ਛਿਆਹਠ ਰੁਪਏ 'ਚ ਕੋਈ ਮਹੀਨੇ ਦਾ ਰਿਚਾਰਜ ਨਹੀਂ ਕਰਦਾ ਹੈਗਾ, ਉਹਦੇ 'ਚ ਆਪਾਂ ਨੂੰ ਆਪਣੇ ਪੱਲੋਂ ਪੈਸੇ ਪਾਣੇ ਪੈਂਦੇ। ਆਂਗਣਵਾੜੀ ਵਰਕਰ ਦੀ ਜਿਹੜੀ ਤਨਖਾਹ ਵੀ ਨਹੀਂ ਆਊਗੀ, ਉਹ ਕਿੱਥੋਂ ਤੋਂ ਰੀਚਾਰਜ ਕਰੂਗੀ, ਕਿੱਥੋਂ ਉਹ ਆਪਣੇ ਪੈਸੇ ਉਹ ਕਰੂਗੀ, ਕਿੱਥੋਂ ਆਪਣਾ ਘਰ ਦਾ ਗੁਜ਼ਾਰਾ ਕਰੂਗੀ?
ਪੋਸ਼ਨ ਟਰੈਕਰ ਦੇ ਪੈਸੇ ਰੋਕ
ਜੇ ਇਸੇ ਤਨਖਾਹ ਤੇ ਕਈ ਆਂਗਣਵਾੜੀ ਵਰਕਰ ਤੇ ਹੈਲਪਰਾਂ ਹੈਗੇ ਜਿਨ੍ਹਾਂ ਦਾ ਇਸੇ ਤਨਖਾਹ ਤੇ ਘਰ ਦਾ ਗੁਜ਼ਾਰਾ ਚੱਲਦਾ, ਜਦੋਂ ਉਹ ਤਨਖਾਹ ਵੀ ਰੋਕ ਲਈ ਜਾਂਦੀ ਹੈ ਤਾਂ ਵਿਚਾਰੀ ਉਹ ਤਨਖਾਹ ਤੇ ਕੀ ਕਰੂਗੀ ਦੱਸੋ, ਉਹ ਕੀ ਕਰੂਗੀ?
ਤਵੇ ਤੋਂ
ਉਹਦੇ ਤਵੇ ਤੇ ਜਿਹੜੀ ਰੋਟੀ ਆ ਉਹ ਵੀ ਠੰਡੀ ਪੈ ਜਾਂਦੀ ਹੈ। ਹੁਣ ਤੁਸੀਂ ਇਹ ਦੱਸੋ ਵੀ ਕੌਣ ਕਰੂਗਾ?
ਉਹ ਵੀ ਮੈਂ ਰੈਂਟ ਵਧਵਾ ਰਿਹਾ, ਤਾਂ ਮੈਨੂੰ ਪਤਾ ਵੀ ਨਹੀਂ
ਕਿਰਾਇਆ ਸਾਡਾ ਡੇਢ ਡੇਢ ਦੋ ਦੋ ਸਾਲ ਸਾਡੇ ਕਿਰਾਏ ਨਹੀਂ ਪਾਏ ਜਾਂਦੇ, ਜਿਹੜੇ ਸੈਂਟਰ ਕਿਰਾਏ ਤੇ ਚੱਲਦੇ ਆ।
ਉਹਨਾਂ ਮੈਂ ਪ੍ਰਪੋਜ਼ਲ ਮੰਗਵਾਈ
ਇਸ ਕਰਕੇ ਅਸੀਂ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਮੈਡਮ, ਇੱਕ ਮਿੰਟ।
ਪਹਿਲਾਂ ਬਾਈਟ ਕਰ ਲਾਂ।
ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਮਾਨਪੱਤਾ ਹੈ ਰੈਗੂਲਰ ਮਹੀਨੇ ਦੀ ਮਹੀਨਾ ਪਾਇਆ ਜਾਵੇ, ਜਿਹੜਾ ਕਿਰਾਇਆ ਹੈਗਾ ਉਹ ਵੀ ਸਾਡਾ ਵੀ ਰੈਗੂਲਰ ਪਾਇਆ ਜਾਵੇ, ਜਿਹੜੀ ਸਾਡੇ ਵੀ ਤਨਖਾਹ ਜਿਹੜੀ ਰੋਕੀ ਗਈ ਹੈ, ਜਿਹੜੇ ਕਈ ਉਹ ਹੈਗੇ ਸਰਕਲ ਜਿਨ੍ਹਾਂ ਦੀ ਰੋਕੀ ਗਈ ਹੈ, ਉਹਨਾਂ ਦੀ ਤਨਖਾਹ ਜਲਦ ਤੋਂ ਜਲਦ ਪਾਈ ਜਾਵੇ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਕੰਮ ਨੂੰ ਮਨਾ ਨਹੀਂ ਕਰਦੇ, ਪਰ ਜਿੱਦਣ ਸਾਡੀ ਮੰਗਾਂ ਪੂਰੀ ਹੋ ਜਾਣਗੀਆਂ ਅਸੀਂ ਪਹਿਲੇ ਨੰਬਰ ਤੇ ਬਠਿੰਡਾ ਕੰਮ ਕਰੋ, ਇਹ ਸਾਡਾ ਵਾਅਦਾ ਹੈ। ਪਰ ਸਾਡੀ ਮੰਗਾਂ ਪੂਰੀਆਂ ਹੋਣ। ਵੀ ਜਿਸ ਮੰਗ ਵਾਸਤੇ ਅਸੀਂ ਇੱਥੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਹੈ, ਕਾਲੀ ਚੁੰਨੀਆਂ ਲੈ ਕੇ, ਸਿਰਫ ਸਰਕਾਰ ਨੂੰ ਜਗਾਉਣ ਵਾਸਤੇ ਕੀਤਾ ਹੈ, ਕਿਉਂਕਿ ਸਰਕਾਰ ਹਜੇ ਸੁੱਤੀ ਪਈ ਹੈ ਆਂਗਣਵਾੜੀ ਵਰਕਰਾਂ ਦੀ, ਹੈਲਪਰਾਂ ਦੀ ਮੰਗਾਂ ਨੂੰ ਲੈ ਕੇ। ਅਸੀਂ ਆਂਗਣਵਾੜੀ ਵਰਕਰ ਦੀ ਹੈਲਪਰ ਦੀ ਮੰਗ ਇਹੀ ਸੀ ਨਾ ਵੀ ਐਫ ਆਰ ਐਸ ਅਸੀਂ ਉਦੋਂ ਤੱਕ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਫੋਨ ਨਹੀਂ ਦੇਣਗੇ। ਦੂਜੀ ਮੰਗ ਇਹ ਸੀ ਜਿਹੜੇ ਦੋ ਹਜ਼ਾਰ ਅਠਾਰਾਂ 'ਚ ਗ੍ਰੈਜੂਏਟੀ ਲਾਗੂ ਕੀਤੀ ਗਈ ਸੀ ਉਹ ਲਾਗੂ ਕੀਤੀ ਜਾਵੇ। ਤੀਜੀ ਮੰਗ ਸਾਡੀ ਇਹ ਸੀ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਹੈਗੇ ਆ ਉਹ ਸਕੂਲਾਂ 'ਚ ਭੇਜ ਦਿੱਤੇ ਗਏ ਆ, ਵੀ ਜਿਹੜਾ ਉਹਦਾ ਪਲੇ ਵੇ ਪਲੇਵੇ ਕੋਚਿੰਗ ਹੁੰਦਾ ਰਿਜ਼ਾਈਨਿੰਗ ਲੈਟਰ, ਵੀ ਉਹ ਸਾਡੇ ਤੋਂ ਬੱਚਾ ਨਾਮ ਕਟਵਾ ਕੇ ਲੈ ਕੇ ਜਾਵੇ ਤੇ ਸਕੂਲਾਂ 'ਚ ਫਿਰ ਐਡਮਿਸ਼ਨ ਹੋਵੇ, ਲੇਕਿਨ ਸਰਕਾਰ ਨੇ ਸਾਡੇ ਤੋਂ ਇਸ ਸੁਵਿਧਾ ਵੀ ਸਾਡੀ ਖੋਹ ਲਈ ਹੈ। ਇਸ ਕਰਕੇ ਜਿਹੜੀ ਆ ਸਾਡੀ ਸਕੀਮ ਜਿਹੜੀ ਦੋ ਅਕਤੂਬਰ ਉੱਨੀ ਸੌ ਪਚੱਤਰ ਨੂੰ ਲਾਗੂ ਹੋਈ ਸੀ, ਇਹ ਪੰਜਾਹ ਸਾਲ ਹੋ ਗਏ। ਅਸੀਂ ਸਰਕਾਰ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਪੰਜਾਹ ਸਾਲ ਪੂਰੇ ਹੋ ਗਏ, ਲੇਕਿਨ ਸਰਕਾਰ ਸਾਡੀ ਜਿਹੜੀ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ ਹੈ। ਤਾਂ ਇਸ ਕਰਕੇ ਅਸੀਂ ਸੁੱਤੀ ਹੋਈ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ।
ਜੇ ਬਾਈ ਚਾਂਸ ਤੁਹਾਡੀ ਹੁਣ ਮੰਗਾਂ ਜੇ ਨਾ ਪੂਰੀਆਂ ਹੋਈਆਂ ਤਾਂ ਅਗਲਾ ਕਦਮ ਕੀ ਹੈ?